ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਚੰਡੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਹੈ। ਭਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਚਾਰ ਗਾਵਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਜਿਨ੍ਹਾਂ ਦੇ ਬੱਚੇ ਹੈਗੇ ਆ ਤੇ ਆਹ ਦੋਵਾਂ ਦੇ ਬੱਚੇ ਹੈ ਨਹੀਂਗੇ ਜੀ। ਟੌਪ ਦੀਆਂ ਵੈੜਾਂ ਵਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਚੰਗੀ ਕੁਆਲਿਟੀ ਦੀਆਂ ਵੈੜਾਂ ਵਾ, ਨਾੜੂ ਤੇ ਬੱਚੇ ਆ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੁਣਾਂ ਨਾਲ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਹਾਲ ਚਾਲ ਹੈ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਭਾਜੀ ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ ਹਾਂਜੀ, ਕਰ ਲਈਦਾ ਜੀ।
ਠੀਕ ਹੈ ਜੀ। ਤੇ ਕਿੰਨੀਆਂ ਵੈੜਾਂ ਅੱਜ?
ਅੱਜ ਸਾਡੇ ਕੋਲ ਚਾਰ ਆ, ਦੋ ਤੇ ਸੱਜਰਾ ਸੂਈਆਂ ਜੀ ਤੇ ਦੋਵਾਂ ਦੇ ਬੱਚੇ ਮਰੇ।
ਹਾਂਜੀ।
ਇਹ ਮਹੀਨੇ ਦੀ ਸੂਈ ਦਾ ਬੱਚਾ ਮਰਿਆ ਜੇ, ਉਹਦਾ ਬੱਚਾ ਮਰਿਆ।
ਹਾਂਜੀ, ਠੀਕ ਹੈ। ਦੋਵਾਂ ਦੇ ਬੱਚੇ ਹੈ ਨਹੀਂਗੇ, ਦੋਵਾਂ ਦੇ ਹੈਗੇ ਆ।
ਦੋਵਾਂ ਦੇ ਬੱਚੇ ਹਨ, ਦੋਵਾਂ ਦੇ ਹੈਗੇ ਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ ਆਪਣਾ।
ਸਾਡਾ ਜੀ ਪਿੰਡ ਚੰਡੇ ਆ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਤੇ ਪੋਸਟ ਮਜੀਠਾ ਤੇ ਨੇੜੇ ਮਜੀਠਾ, ਮਜੀਠਾ ਤਿੰਨ ਕਿਲੋਮੀਟਰ ਜੇ।
ਹਾਂਜੀ ਜੀ ਜੀ। ਠੀਕ ਹੈ ਜੀ।
ਹਾਂਜੀ।
ਅੰਮ੍ਰਿਤਸਰ ਕਿੰਨਾ ਪੈ ਜਾਂਦਾ ਜੀ ਆਪਾਂ ਨੂੰ?
ਅੰਮ੍ਰਿਤਸਰ ਸਾਨੂੰ ਪੈ ਜਾਂਦਾ ਅਠਾਰਾਂ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਹਾਈਵੇ ਜਿਹੜਾ ਤੁਹਾਡਾ ਮੇਨ ਗੁਰਦਾਸਪੁਰ ਤੋਂ ਅੰਮ੍ਰਿਤਸਰ ਜਾਂਦਾ, ਉਹ ਤੋਂ ਕਿੰਨੇ ਕਿਲੋਮੀਟਰ ਪਿੰਡ ਆ?
ਇੱਥੋਂ ਸਾਡੇ ਕੋਲ ਲਾ ਲਓ ਨੌ ਦਸ ਕਿਲੋਮੀਟਰ ਜੇ।
ਨੌ ਦਸ ਕਿਲੋਮੀਟਰ ਪਿੰਡ ਹੈਗਾ ਜੀ।
ਮਜੀਠੇ ਦੇ ਬਿਲਕੁਲ ਕੋਲ ਚੰਡੇ ਆ, ਪਰ ਇੱਧਰ ਨਾ ਚੱਲ ਜੇ ਕੋਈ ਝੰਡੇ ਵੱਡੇ ਰੋਡ ਤੇ ਨਾ ਚੱਲ ਜੇ, ਮਜੀਠੇ ਦੇ ਕੋਲ ਚੰਡੇ ਜੇ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਅਜੈਬ ਸਿੰਘ ਆ।
ਜੀ।
ਹਾਂਜੀ। ਸਨ of Jagir Singh.
ਫੋ- Phone number ਦੱਸ ਦਿਓ ਜੀ।
ਅਠਾਨਵੇਂ ਪੰਜ ਬਵੰਜਾ ਜ਼ੀਰੋ ਤਿਹੱਤਰ ਬਾਹਠ।
ਠੀਕ ਹੈ ਜੀ, ਸਹੀ ਹੈ।
ਹਾਂਜੀ
ਤੇ ਸ਼ੁਰੂਆਤ ਆਪਾਂ ਕਰੀਏ ਐਸੇ ਵੈੜ ਤੋਂ ਹਨਾ।
ਮਹਾਰਾਜ, ਜਿੱਥੋਂ ਮਰਜ਼ੀ ਕਰ ਲਓ।
ਕਿੰਨੇ ਦਿਨਾਂ ਦੀ ਸੂਈ ਹੈ ਜੀ ਇਹ?
ਇਹਨੂੰ ਵੀਰ ਜੀ ਚੌਥਾ ਦਿਨ ਜੀ। ਉਹ ਬੱਚਾ ਨਾਰੂ ਦੇ ਬੱਚਾ ਜੀ, ਬਿਲਕੁਲ ਵੇਖੋ ਪੂਰਾ ਜੀ।
ਠੀਕ ਹੈ। ਆ ਆ ਵੱਛੀ ਮਗਰ ਇਹਦੇ?
ਆ ਵੱਛੀ ਮਗਰ ਵੀਰ ਜੀ।
ਠੀਕ ਹੈ। ਆ ਵੇਖੋ ਵੱਛੀ ਬੜੀ ਸੋਹਣੀ ਹੈ, ਜਰਸੀ ਦੀ ਨਾੜੂ ਤੇ ਹੀ ਆ। ਆ ਵੇਖ ਸਕਦੇ ਆ, ਗਿੱਲਾ ਹੀ ਨਾੜੂ ਹੈ ਜੀ।
ਚਲੋ ਜੀ ਉੱਧਰ ਦੇ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਨੌ ਦਸ ਲੀਟਰ ਬੋਲਾ ਅੱਜ ਤਿਆਰ ਜੀ।
ਨੌ ਦਸ ਲੀਟਰ ਹੈਗਾ, ਬੋਲਾ ਹੀ ਹੈ ਕਿ ਅਜੇ ਹਨਾ।
ਹਾਂਜੀ ਹਾਂਜੀ, ਬੋਲਾ ਬੋਲਾ ਜੀ। ਹਾਂਜੀ।
ਆ ਵੇਖੋ ਜੀ, ਥਣ ਥੁਣ ਦਾ ਗੈਪ ਵੀ ਚੰਗਾ ਹਨਾ।
ਬਾਕੀ ਠੰਡੀ ਧੀਰੀ, ਬਹੁਤ ਸੋਹਣਾ ਗੁੱਲ ਲੱਗਾ ਮਾਰੇ ਕਰ।
ਜਰਸੀ ਜੀ ਆ ਜਾਂਦੀ ਹੈ ਵੀ ਹਨਾ।
ਹਾਂ, ਜਰਸੀ ਬੂਥੀ ਜਰਸੀ ਦੀ ਜੀ।
ਬਾਕੀ ਫੈਟ ਵੀ ਚੰਗੀ ਆਉਂਦੀ ਹੋਣੀ ਇਹਦੀ ਤੇ।
ਹਾਂਜੀ, ਫੈਟ ਵੀ ਠੀਕ ਹੈ ਦੀ, ਮੇਰੇ ਹਿਸਾਬ ਨਾਲ ਸਾਢੇ ਚਾਰ ਪੰਜ ਲੱਗ ਆਊਗੀ।
ਠੀਕ ਆ।
ਹਾਂਜੀ,
ਇਸ ਟਾਈਮ ਤੇ ਬੋਲਾ ਵਾ, ਸੂਆ ਪਹਿਲਾਂ ਹੀ।
ਬੋਲਾ ਬੋਲਾ ਪਹਿਲ ਪਹਿਲਾ ਜੇ ਵੇਖੋ ਦੰਦੀ ਜਵਾਨ ਜੇ ਜੇ ਹੋਣ ਡਈ ਹੈ, ਜੇ ਹੋਈ ਨਹੀਂ ਜੇ।
ਠੀਕ ਹੈ। ਤੋਰੀ ਇਹਨੂੰ ਖੋਲ ਕੇ
ਬੋਲੋ ਪਤਾ
ਆਹ ਵੇਖੋ, ਕੁਆਲਿਟੀ ਚੈੱਕ ਕਰੋ। ਜਿੱਡਾ ਇਹ ਜਰਸੀਆਂ ਦਾ ਕੱਦ ਹੁੰਦਾ ਓਡਾ ਓਡੀ ਕੀ ਆ। ਆਹ ਵੇਖੋ ਜੀ, ਵੇਖ ਸਕਦੇ ਆ,
ਜਾਂਦੇ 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 ਉਧਰੋਂ ਲਈ, ਉਧਰੋਂ ਵਧੀਆ ਬਣਨੀ।
ਸੋਹਣੀ ਆ ਜੀ।
ਆ ਜਾ ਵੀਰ, ਲੈ ਆ। ਆ ਵੇਖੋ, ਫੇਸ ਕੁਆਲਿਟੀ ਵੀ ਚੰਗੀ ਆ,
ਕੋਈ ਨੀ, ਕੋਈ ਨੀ, ਕੋਈ ਨੀ।
ਪੂਰੀ ਕਾਇਮ ਆ। ਅਜੇ ਜਵਾਨ ਹੋਣਾ ਇਹਨੇ ਹੈ।
ਹਾਂਜੀ ਹਾਂਜੀ, ਵਾਣਾ।
ਬੱਚਾ ਵੀ ਨਾੜੂ ਤੇ ਹੀ ਆ ਜੇ, ਦਸ ਲੀਟਰ ਬੋਲਾ ਜੀ। ਆ ਵੇਖੋ ਜੀ, ਤੀਜਾ ਦਿਨ ਅੱਜ ਜੀ,
ਅੱਜ ਆਹ ਤੀਜਾ ਦਿਨ, ਚੌ- ਅੱਜ ਚੌਥੀ ਰਾਤ ਹੋਣੀ ਆ।
ਚੌਥੀ ਰਾਤ ਹੋਣੀ। ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾ ਦੂਗੀ ਇਹ ਜੀ?
ਦੁੱਧ ਜੀ ਇਹਨੂੰ ਤੇ ਚਾਹੀਦਾ ਜਿੱਦਾਂ ਥਣ ਥਣ ਵਧੀਆ ਲੱਗਾ, ਚੌਦਾਂ ਪੰਦਰਾਂ ਕਿਲੋ ਕਰਨਾ ਚਾਹੀਦਾ, ਜਾਂ ਚੌਦਾਂ ਹੀ ਕਰਦੇ ਬੜਾ ਪਹਿਲਾਂ ਨਾ।
ਜੀ।
ਹਾਂਜੀ।
ਠੀਕ ਹੈ ਜੀ। ਥਣਾਂ ਦਾ ਗੈਪ ਗੂਪ ਵੀ ਚੰਗਾ ਹਨਾ।
ਹਾਂਜੀ, ਬਹੁਤ ਵਧੀਆ, ਠੰਡੀ ਆ ਫਿਰ।
ਚਵਾਈ ਕਿੱਦਾਂ ਕਰਦੇ, ਰੱਸੀ ਪਾ ਕੇ ਜੀ?
ਰੱਸੀ ਪਾ ਲਓ ਮਾੜੀ ਮੋਟੀ ਪਾਉਣੀ ਤੇ ਕੋਈ ਨਾ ਹੀ ਪਾਓ ਤਾਂ ਵੀ ਕੋਈ ਗੱਲ ਨਹੀਂ ਗੀ।
ਠੀਕ ਆ।
ਹਾਂਜੀ।
ਤੇ ਦੱਸੋ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਦਾ ਤਰਤਾਲੀ ਹਜ਼ਾਰ ਰੁਪਇਆ ਕਰਦੇ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਨ ਤਾਂ ਜੋ ਕੋ ਕਰ ਲਾਂਗੇ।
ਹੋ ਜੂ ਪੰਜ ਸੌ ਦਾ ਕਿ ਨਹੀਂ?
ਪੰਜ ਸੌ ਹਜ਼ਾਰ ਦਾ ਕਰ ਦਾਂਗੇ। ਬਿਆਲੀ ਸਰਤਾਲੀ।
ਹਜ਼ਾਰ ਦੀ ਉਹ ਚ ਛੋੜ ਕਰ ਦੋਗੇ ਮੌਕੇ ਤੇ?
ਕਰਦਾ ਕਰਦਾ, ਕੋਈ ਨਹੀਂ ਕਰਦਾ।
ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰ ਲੇ। ਦੁੱਧ ਸਿੱਧਾ ਬਾਲਟੀ 'ਚ ਪੈਂਦਾ ਹਨਾ।
ਮੈਂ ਤਾਂ ਚਵਾਈ ਕਿਤੇ ਵੇਖਿਓ, ਮੋਟੀ ਧਾਰ, ਬਹੁਤ ਤਗੜੀ ਧਾਰ ਇਹਦੀ ਮੋਟੀ ਆ।
ਠੀਕ ਆ, ਠੀਕ ਆ ਜੀ, ਠੀਕ ਆ, ਸਹੀ ਆ।
ਥਣ ਬੜਾ ਸੋਹਣਾ ਲੱਗਾ।
ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ ਆ ਕੇ ਤਸੱਲੀ ਵੀ ਕਰ ਲਿਓ। ਤੇ ਸੋਹਣੀ ਸੁਨੱਖੀ ਵੀ ਬੜੀ ਆ, ਥਣ ਥੁਣ ਚੰਗਾ ਲੱਗਾ ਜੀ।
ਬਸ ਬਸ।
ਆ ਆ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਆ। ਆ ਦੂਜੇ ਨੰਬਰ ਵਾਲੀ ਬਾਰੇ ਦੱਸੋ ਜੀ।
ਇਹ ਵੀਰ ਜੀ ਦੂਜੇ ਸੂਏ ਵਹਿੜ ਜੀ।
ਅੱਛਾ, ਦੂਜੇ ਸੂਏ,
ਦੂਜਾ ਸੂਆ ਜੇ, ਕੱਦ ਕੁੱਦ ਵੇਖਣਾ ਕੋਈ ਤੀਜਾ ਕਰੇ, ਸੂਆ ਦੂਜਾ ਹੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਇਹ ਵੱਛੀ ਹੁਣ ਚੌਦਾਂ ਲੀਟਰ ਦੁੱਧ ਤਿਆਰ, ਅਸੀਂ ਤੁਹਾਨੂੰ ਤੇਰਾਂ ਲੀਟਰ ਕਵਾਂਗੇ।
ਅੱਛਾ, ਜਿਹੜਾ ਚਵਾ ਕੇ ਦੇਣਾ ਵਾ।
ਹਾਂਜੀ, ਚਵਾ ਕਿਉਂਕਿ ਦੋ ਟਾਈਮ ਤਸੱਲੀ ਕੀਤੀ ਹੈ, ਚਵਾਈ ਮੁੱਕਦੀ ਨਹੀਂ, ਚਵਾਈ ਦੇ ਏਡੀ ਕੁਆਲਿਟੀ ਟੌਪ ਦੀ ਚਵਾਈ।
ਠੀਕ ਹੈ। ਲੀਟਰ ਮਾਰਦੇ ਨੇ ਜਿਹੜੇ ਉਹ ਇਸ ਟਾਈਮ ਤੇ
ਮੈਂ ਨਾ ਤਸੱਲੀ ਵੀਰ ਜੀ, ਕੋਈ ਆਵੇ ਇੱਥੇ ਭੈਣ ਭਰਾ, ਨਾਲੇ ਫੁਲਕਾ ਪਾਣੀ ਛਕੇ, ਨਾਲੇ ਗਰੀਬਾਂ ਕੋਲ ਆ ਰਹੂਗਾ ਤੇ ਤਸੱਲੀ ਕਰਕੇ ਖੜੇ, ਕਿਉਂਕਿ ਧੋਖੇ ਬੜੇ ਹੁੰਦੇ, ਧੋਖਾ ਨਾ ਕਰਾਵੇ।
ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਵੱਛੀ ਮਗਰ ਜੀ ਉਹ।
ਇਹਦੇ ਮਗਰ ਹੀ ਵੱਛੀ ਆ।
ਹਾਂਜੀ, ਬੱਚੇ ਨੂੰ ਹਫਤੇ ਲਾਗੇ ਹੋ ਗਿਆ ਇਹ ਟਾਈਮ,
ਵੱਛੀ ਇਹ ਵੀ ਨਾੜੂ ਤੇ ਹੀ ਆ। ਆਹ ਵੇਖੋ ਜੀ, ਹਫਤੇ ਲਾਗੇ ਹੋ ਗਿਆ ਸੂਈ ਨੂੰ। ਠੀਕ ਹੈ ਜੀ।
ਬੱਚੇ ਨੂੰ ਛੱਡ ਕੇ ਚੌਦਾਂ ਲੀਟਰ ਦੁੱਧ ਦੇ, ਤੁਹਾਨੂੰ ਅਸੀਂ ਤੇਰਾਂ ਕਹਿਣ ਡੇ ਜੀ।
ਤੇਰਾਂ ਲੀਟਰ ਤੋਂ। ਠੀਕ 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 ਆ ਵੀਰ ਜੀ, ਤੋਰੋ ਉਹਨੂੰ ਵੀ।
ਹਾਂਜੀ, ਖੋਲ ਪੁੱਤ,
ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ, ਚੈੱਕ ਕਰੋ ਜੀ।
ਵੇਖੋ ਬੱਚੀ ਦਾ ਤੋਰਾ ਵੇਖੋ ਬੱਚੀ, ਮੈਂ ਨਾ ਕਿਆ ਬਾਤਾਂ ਇਹਦੀਆਂ ਤੇ,
ਥਣ ਵੀ ਚੰਗਾ ਲੱਗਾ ਇਹਨੂੰ, ਫਿਕਸ ਆਰਡਰ ਵਾਲੀ ਆ।
ਇਹ ਤੇ ਕਿਤੇ ਕਿਆ ਬਾਤਾਂ ਇਹਦੀਆਂ।
ਆਹ ਵੇਖੋ, ਆਹ ਵੇਖੋ ਜੀ, ਤੁਰਦੀ ਭਲਵਾਨਾਂ ਵਾਂਗੂ ਆ ਪੂਰਾ
ਇਹ ਤੇ ਕਿ ਚੰਗੇ ਬੰਦੇ ਕੋਲ ਚੱਲ ਗਈ ਨਾ, ਕਿਆ ਕਿਆ ਬਾਤਾਂ ਇਹਦੀਆਂ।
ਜੀ। ਜੀ ਹਾਂਜੀ ਹਾਂਜੀ ਹਾਂਜੀ।
ਪਿੱਛੋਂ ਵੀ ਚੰਗੇ ਘਰੋਂ ਆਈ ਆ।
ਠੀਕ ਹੈ ਜੀ।
ਹਾਂ, ਚੰਗਾ ਵਧੀਆ ਮਾਲ ਆ। ਹੁਣ ਤੁਹਾਨੂੰ ਪਤਾ ਬੱਚੇ ਤੁਰੇ ਜਾਂਦੇ ਬਾਹਰ ਨੂੰ, ਲੋਕੀ ਮਾਲ ਵੇਚੀ ਜਾਂਦੇ ਆ।
ਹਾਂਜੀ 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 ਹਾਂਜੀ, ਇਦਾਂ ਹੀ ਇਦਾਂ ਹੀ।
ਉਹ ਪਹਿਲਾਂ ਥੱਲੇ ਆਂਦੇ ਸੀ ਬੰਦੇ ਸੋਲਾਂ ਸਤਾਰਾਂ ਕਿਲੋ ਚ ਹੋਇਆ। ਚਲੋ ਮੈਂ ਨਾ ਵੀ ਕਰ ਜਾਣਾ ਨੇ, ਅਜੇ ਚੜ੍ਹਨਾ ਨੇ।
ਠੀਕ ਆ।
ਹਾਂਜੀ,
ਥਣ ਵੇਖੋ ਜੀ ਕਿੱਡਾ ਸੋਹਣਾ ਲੱਗਾ। ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ ਜੀ।
ਮੈਂ ਨਾ ਵੀਰ ਜੀ ਬੇਸ਼ੱਕ ਧਾਰ ਨਾ ਕੋ ਮਾਰੇ, ਆਪਾਂ ਜ਼ਿੰਮੇਵਾਰ ਬੈਠੇ ਆ, ਇੱਥੋਂ ਕਿਹੜਾ ਕਿਤੇ ਚੱਲ ਜਾਣਾ।
ਠੀਕ ਆ। ਹਾਂਜੀ ਹਾਂਜੀ।
ਇਹਦੀ ਤੇ ਚਵਾਈ ਮੁੱਕਦੀ ਨੀ ਸੱਚ, ਏਡੀ ਚਵਾਈ ਡਾਢੀ।
ਰੱਸੀ ਪਾ ਕੇ ਚੋਂ ਨਹੀਂ ਕਿੱਦਾਂ ਜੀ?
ਨਾ ਨਾ ਕੋਈ ਰੱਸੀ ਲੋੜ ਨਹੀਂ।
ਠੀਕ ਆ।
ਹਾਂਜੀ,
ਇਹਦਾ ਮੁੱਲ ਦੱਸੋ ਜੀ ਕਿੰਨਾ ਕਰਨਾ?
ਇਹਦਾ ਮੁੱਲ ਤਾਂ ਪਚਵੰਜਾ ਹਜ਼ਾਰ ਰੁਪਇਆ ਕਰੀਦਾ,
ਮਾਣ ਤਾਣ ਕਿੰਨਾ ਕਰੋਗੇ?
ਮਾਂ ਦਾ ਜਿੰਨਾ ਕੋ ਕਰ ਲਾਂਗੇ, ਕਰ ਦਾਂਗੇ ਕਰ ਦਾਂਗੇ ਕੋਈ ਨਹੀਂ, ਦੋ ਦਾ ਕਰ ਦਾਂਗੇ, ਹੋਰ ਦੱਸੋ ਕਰ ਦਾਂਗੇ।
ਹੋ ਜੂ ਹਜ਼ਾਰ ਤੱਕ ਨਹੀਂ? ਠੀਕ ਹੈ ਜੀ, ਦੋ ਹਜ਼ਾਰ ਦਾ, ਤਰਵੰਜਾ ਹਜ਼ਾਰ ਦੀ
ਹਾਂ, ਪਰ ਬੱਚੀ ਇੱਕ ਜਿਹੜਾ ਲੈ ਜਾਊ ਯਾਦ ਕਰੂਗਾ।
ਛੋੜ ਹੋ ਜੂਗੀ ਉਹ ਚੋਂ।
ਕਰਾਂਗੇ ਕਰਾਂਗੇ ਜੀ, ਛੋਟ ਤੇ ਛੋਟ ਤਾਂ ਕਰੀਦੀ, ਉਦਾਂ ਵੀ ਕਰੀਦੀ, ਇਹਨਾਂ ਕਰਾਂਗੇ ਮਹਾਰਾਜ।
ਠੀਕ ਹੈ ਜੀ, ਬਹੁਤ ਹੀ ਸੋਹਣੀ ਆ ਜੀ, ਵੇਖ ਸਕਦੇ ਆ ਚੰਗੀ ਕੁਆਲਿਟੀ ਦੀ ਆ।
ਹਾਂਜੀ, ਮੈਂ ਨਾ ਕਿਹਾ
ਇਹ ਆ ਗਰਮੀਆਂ ਦੇ ਵਿੱਚ ਫੈਂਟ ਵੀ ਇਹਨਾਂ ਦੀ ਚੰਗੀ ਹੋਣੀ ਆ, ਧੁੱਪ ਛਾਂ ਦੀ ਵੀ ਕੋਈ ਪਰਵਾਹ ਨਹੀਂ।
ਫੈਨ ਵੀ ਸੱਚ ਪਿੰਡ ਸਾਹਿਬ ਦੀ ਪੰਜ ਫੈਨ ਆਉਂਦੇ ਸੀ ਘਰ ਦੇ ਆਉਂਦੇ, ਪੰਜ ਲਾਗੇ ਦੀ ਫੈਨ ਆਉਂਦੀ ਜੀ। ਹਾਂ ਹਾਂਜੀ,
ਠੀਕ ਠੀਕ ਹੈ ਜੀ। ਬਾਕੀ ਮੱਝਾਂ ਵਰਗਾ ਹੀ ਦੁੱਧ ਹੁੰਦਾ ਇਹਨਾਂ ਦਾ, ਬਹੁਤ ਹੀ ਸੋਹਣੀ ਹੈ ਜੀ। ਠੀਕ ਹੈ ਜੀ,
ਚੁਆਈ ਬੜੀ ਬੰਬੇ ਦੀ ਪਾ।
ਇਹਦੇ ਬਾਰੇ ਦੱਸੋ ਜੀ।
ਇਹ ਵੀਰ ਜੀ ਆ ਇਹਨੂੰ ਹੋ ਗਿਆ ਜੇ ਮਹੀਨਾ ਸੂਈ ਨੂੰ, ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਮਹੀਨਾ ਹੋ ਗਿਆ। ਠੀਕ ਹੈ ਜੀ।
ਇਹਦੇ ਤੇ ਦੁੱਧ ਆ ਬਾਰਾਂ ਲੀਟਰ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਵੇਖ ਲਓ, ਚੌਥਾ ਲਾ ਲਓ, ਜੋ ਪੰਜਵਾਂ ਲਾ, ਜੋ ਹੁਣ ਵੇਖੋ ਦੀਹਣ ਡਈ ਆ। ਮੈਂ ਕਹਿੰਦਾ ਦੂਜੇ ਵੇਖੋ ਆਪਾਂ, ਮੈਂ ਦੂਜੇ ਸੂਏ ਕਹਿੰਦਾ ਤੇ ਲੋਕਾਂ ਕਹਿੰਦਾ ਸ਼ਰਮ ਨਹੀਂ ਆਈ ਕਹਿਣ ਲੱਗੇ ਨੂੰ।
ਹਾਂਜੀ, ਇਹਨੂੰ ਆਪਾਂ ਗਾਂ ਹੀ ਕਵਾਂਗੇ ਕਈ। ਹਾਂਜੀ ਜੀ,
ਉਹ ਆਪਾਂ ਮੌਕੇ ਨਾ ਆਪਾਂ ਵੀਰ ਜੀ ਆਪਾਂ ਵੇਖੋ ਪਤਾ ਗੱਲ ਕੀ ਹੈ, ਗਰੀਬ ਪਰ ਦਿਲ ਨਹੀਂ ਗਰੀਬ, ਨਾ ਕਿਨਾ ਧੋਖਾ ਕਰਦਾ ਨਾ ਕੀਤਾ
ਇਹ ਆ ਆ ਗੱਲ ਵਧੀਆ ਕਰਤੀ ਆ ਉਹਨੇ ਗਰੀਬ।
ਹਾਂਜੀ ਜੀ,
ਚਲੋ ਤੁਹਾਡੇ ਏਰੀਏ ਦੇ ਬੰਦੇ ਨੇ ਮੈਨੂੰ ਫੋਨ ਕੀਤਾ ਹੈ, ਆਂਦਾ ਵੀਰ ਮਜ਼ਾਕ ਜਿਹਾ ਕਰਨਾ, ਮਜੀਠੇ ਦਾ ਬੋਲਦਾ।
ਪਤਾ ਵੇਖੋ ਗੱਲ ਕੀ ਆ। ਹਾਂਜੀ, ਅੱਛਾ ਅੱਛਾ ਅੱਛਾ,
ਆਂਦਾ ਦੂਜੇ ਦੂਜੇ ਤੋਂ ਆਂਦਾ ਤੀਜੇ ਚੌਥੇ ਵਾਲੀਆਂ ਵਪਾਰੀ ਕਿੱਥੇ ਲੈ ਜਾਂਦੇ ਆ?
ਹਾਂ ਉਹ ਤਾਂ ਫਿਰ ਗਾਵਾਂ ਚ
ਮੈਂ ਕਿਹਾ ਘਰਾਂ ਵਾਲੇ ਪਤਾ ਨਹੀਂ ਕਿੱਥੇ ਦੇ ਦਿੰਦੇ ਆ।
ਇਹ ਤਾਂ ਘਰਾਂ ਦੇ।
ਠੀਕ,
ਉਹਨੇ ਇੰਨੀ ਗੱਲ ਕਹੀ ਤੇ ਮੈਂ ਕਿਹਾ ਚੱਲ ਅਗਲੇ ਨੇ ਵਿਚਾਰੇ ਨੇ ਦੱਸਿਆ ਤੇ ਸਹੀ ਗੱਲ।
ਹਾਂਜੀ ਹਾਂਜੀ, ਨਹੀਂ ਵੀਰ ਜੀ ਧੋਖਾ ਜਿਹੜਾ ਫਿਰ ਧੋਖਾ ਹੀ ਹੈ।
ਹਾਂ
ਚੱਲ ਉਹਨੂੰ ਵੀਰ ਨੂੰ ਅੱਜ ਵੀਡੀਓ ਵੇਖੂਗਾ ਤੇ ਚੌਥਾ ਸੂਆ ਭਾ ਨੇ ਦੱਸਤਾ ਵਾ।
ਠੀਕ ਠੀਕ, ਹਾਂਜੀ ਆ ਹਾਂਜੀ
ਚੌਥਾ ਲਾ ਲਓ, ਮੈਂ ਕਿਹਾ ਪੰਜਵਾਂ ਲਾ ਲਓ, ਮੈਂ ਪਤਾ ਗੱਲ ਕੀ ਜੋ ਹੈਗਾ ਤੁਹਾਡੇ ਸਾਹਮਣੇ। ਪਰ ਇੱਕ ਗੱਲ ਹੈਗੀ, ਉਹ ਦੁੱਧ ਵਾਲੀ ਬੜੀ ਸਗਾਤ ਹੈ।
ਠੀਕ ਆ।
ਇਹਦਾ ਪ੍ਰੂਫ ਹੈਗਾ ਸਾਡੇ ਕੋਲ ਬੱਚੇ ਦਾ, ਬੱਚੇ ਦਾ ਪ੍ਰੂਫ ਸਾਡੇ ਕੋਲ ਵੀਡੀਓ ਵੀਡੀਓ ਹੈਗੀ, ਜਿੱਦਣ ਮਰਿਆ, ਜਿੱਦਣ ਮਰਿਆ ਤੀਜੇ ਦਿਨ ਮਰ ਗਿਆ ਬੱਚਾ, ਬਹੁਤਾ ਹੀ ਕਮਜ਼ੋਰ ਕਿੰਨਾ ਕੀ ਆ, ਜਿੱਦਾਂ ਕਤੂਰਾ ਪਿਆ ਹੁੰਦਾ।
ਅੱਛਾ ਜੀ, ਬੱਚੇ ਬੱਚੇ ਦੀ ਵੀਡੀਓ ਹੈਗੀ ਆ। ਠੀਕ ਆ, ਜਦੋਂ ਮਰਿਆ। ਠੀਕ ਆ ਜੀ ਜੀ ਜੀ।
ਹਾਂਜੀ, ਸੂਆ ਲਾ ਲਓ, ਚੌਥਾ ਲਾ ਲਓ,
ਸੂਆ ਕਿੰਨਵਾਂ ਦੱਸਿਆ ਇਹਦਾ? ਚੌਥਾ।
ਚੌਥਾ ਲਾ ਲਓ।
ਸਮਝ ਅਗਲੇ ਦੀ ਹੈ ਨਾ।
ਚੌਥਾ ਹੀ ਹੋਣਾ। ਹਾਂ ਬਸ ਬਸ, ਬਾਕੀ ਤੋਰਾ ਪੂਰਾ ਚੰਗਾ ਇਹਦਾ।
ਤੋਰੀ ਇਹਨੂੰ ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ
ਬਾਰਾਂ ਲੀਟਰ ਵੀ ਜੀ ਦੁੱਧ ਆ, ਤੁਸੀਂ ਗਿਆਰਾਂ ਇਹਦਾ ਵੀ ਪਾਓ, ਕਿਉਂਕਿ ਐਵੇਂ ਮੈਂ ਨਾ ਭਾਗ ਦੇ ਚੁਆਈ ਵੇਖੀ ਦੀ, ਇਹ ਜਨਾਨੀਆਂ ਦੇ ਚੋਣ ਵਾਲੀ ਓ।
ਆ। ਠੀਕ ਆ, ਕੱਦ ਕਾਠ ਵੀ ਚੰਗਾ ਇਹਦਾ ਹਨਾ। ਆਹ ਵੇਖੋ ਜੀ। ਜੀ ਜੀ ਜੀ, ਕਰ ਲੈਣਾ ਭੈਣਾਂ ਨੇ ਫੋਨ।
ਹਾਂ ਬਸ ਜਨਾਨੀਆਂ ਦੇ ਚੋਣ ਵਾਲੀ ਓ, ਮਾਸਾ ਕੁ ਭਾਵੇਂ ਆਟਾ ਪਾ ਕੇ ਬਹਿ ਜਾਓ।
ਆਹ ਵੇਖੋ ਜੀ। ਠੀਕ ਆ, ਸੋਹਣਾ ਥਣ ਥਣ ਲੱਗਾ ਇਹਨੂੰ, ਗੈਪ ਵੀ ਚੰਗਾ ਥਣਾਂ ਦਾ, ਥਣ ਵੀ ਮੁੱਠੀ ਦੀ ਚਵਾਲ ਆ ਜੀ।
ਲੈ
ਆ ਜਾਓ ਵੀਰ ਜੀ। ਆਹ ਵੇਖੋ ਜੀ, ਪਾਈਪਾਂ ਚੈੱਕ ਕਰੋ, ਮੋਟੀਆਂ ਮੋਟੀਆਂ ਲੱਗੀਆਂ, ਨਾੜਾਂ ਬਹੁਤ ਆ ਹਵਾਨੇ ਤੇ ਇਹਦੇ।
ਫਿਰ ਦੋਵੇਂ ਬੰਦੇ
ਜਵਾਨੀ ਵੇਲੇ ਵੀਰ ਜੀ ਇਹਨੇ ਕਿੰਨਾ ਕੁ ਦੁੱਧ ਚਵਾਇਆ ਹੋਊ?
ਵੀ ਜਵਾਨੀ ਵੀਰੇ ਕਿਸੇ ਦੇ ਘਰੋਂ ਆਈ ਆ, ਪਰ ਝੂਠ ਤੈਨੂੰ ਮੈਂ ਪਹਿਲੋਂ ਕਿਹਾ ਵੀ ਝੂਠ ਨਹੀਂ ਬੋਲਣਾ।
ਹਾਂ, ਆ ਆਈਡੀਆ ਕੋਈ ਹੈ ਵੀ ਕਿੰਨਾ ਕੁ ਚਵਾਇਆ ਹੋਊ?
ਆਈਡੀਆ ਵੀਰ ਜੀ ਵੇਖੋ, ਆਪਾਂ ਜਿੰਨਾਂ ਕੋਲ ਲਿਆਂਦੀ ਨਾ, ਉਹ ਤਾਂ ਬਹੁਤੇ ਨਿਕੰਮੇ ਬੰਦੇ, ਤੁਹਾਨੂੰ ਸੱਚੀ ਗੱਲ ਦੱਸੀਏ।
ਹਾਂ
ਅਸੀਂ ਤੇ ਫੇਰ ਤੇ ਮੂੰਹ ਸਿਰ ਬਣਾਤਾ ਉਹਨਾਂ ਦੇ, ਕੁੜੀਆਂ ਰੋਲੀ ਵਿਚਾਰੀ ਹਾਂ ਤੇ ਸਾਹੀ ਇਹ ਵੇਖਣ ਦੇ ਵੀ ਜਿੱਦ ਕੀ ਇਹ ਹੈਗੀ ਤੇ ਦੁੱਧ ਕਿੱਥੋਂ ਕੱਢਣਗੇ।
ਠੀਕ ਠੀਕ ਹੈ, ਠੀਕ ਆ, ਸਹੀ ਆ। ਹੁਣ ਜਿਹੜਾ ਹੈਗਾ ਆਪਾਂ ਉਹੋ ਹੀ ਦੇਣਾ ਨਾ।
ਹੁਣ ਬਾਰਾਂ ਲੀਟਰ ਦੁੱਧ ਤਿਆਰ ਜੇ, ਗਿਆਰਾਂ ਕਵਾਂਗੇ ਤੇ ਅਗਲੇ ਦੇ ਘਰ ਬਾਰਾਂ ਨਿਕਲੂਗਾ, ਇੰਨੀ ਮੈਂ ਗਰੰਟੀ ਦਿੰਦਾ ਜੇ।
ਠੀਕ ਆ, ਦੱਸੋ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕੀ ਕਰੀਏ,
ਜਿੰਨਾ ਦਿਲ ਕਰਦਾ ਕਰ ਦੋ। ਬਾਕੀ ਭੈਣ ਭਰਾ ਸਾਰੇ ਸਿਆਣੇ ਆ, ਉਹਨਾਂ ਨੇ ਵੀ ਆਪਣਾ ਹਿਸਾਬ ਨਾਲ ਲੈ ਲੈਣੀ ਹੈ ਜਿਹਨੇ ਲੈਣੀ ਹੈ ਜੀ।
ਬੱਤੀ ਹਜ਼ਾਰ ਰੁਪਇਆ ਕਰ ਦਾਂਗੇ ਜਾਓ।
ਬੜਾ ਸੋਚ ਕੇ ਦੱਸਿਆ ਜੀ।
ਡੰਗਰ ਲਈ ਮਹਿੰਗੀ ਗਈ ਨਾ ਥੋੜੀ ਜਿਹੀ, ਸੱਚੀ ਗੱਲ ਲਈ ਮਹਿੰਗੀ ਗਈ।
ਮਾਣ ਤਾਣ ਕਿੰਨਾ ਹੋ ਜੂ? ਦੋ ਹਜ਼ਾਰ ਦਾ ਕਿ ਨਹੀਂ?
ਕਰ ਦਾਂਗੇ ਵੀਰ ਜੀ, ਕਰ ਦਾਂਗੇ, ਦੋ ਹਜ਼ਾਰ ਦੇ ਦਾਂਗੇ ਵੀਰ ਜੀ, ਤੀਹ ਹਜ਼ਾਰ ਕਰ ਦਾਂਗੇ ਵੀਰ ਜੀ, ਛੋਟ ਕੋਈ ਛੋਟ ਕਰਾਂਗੇ ਜਿਹੜਾ ਭੈਣ ਭਰਾ ਹੋਊ।
ਤੀਹ ਹਜ਼ਾਰ ਦੀ ਛੋੜ ਕਰਨੀ ਪੈਣੀ ਫੇਰ ਵਿੱਚੋਂ।
ਹਾਂਜੀ,
ਠੀਕ ਹੈ, ਠੀਕ ਹੈ ਜੀ, ਬਹੁਤ ਹੀ ਚੰਗੀ ਆ। ਥਣ ਥੁਣ ਦੀ ਬਾਤ ਘੱਟਦੀ ਹੈ ਕੋਈ?
ਮੈਂ ਨਾ ਵੀਰ ਜੀ ਕਿਸੇ ਗੱਲ ਦਾ ਸ਼ੱਕ ਨਹੀਂ, ਤੇ ਕੁੜੀ ਜਿੱਦਾਂ ਮੋਟਰ ਨਹੀਂ ਚਲਾਈ ਦੀ ਇਹਨੂੰ ਭਾਵੇਂ ਉਧਰੋਂ ਦੀ ਬਹਿ ਜਾ, ਭਾਵੇਂ ਇੱਧਰੋਂ ਬਹਿ, ਹਿੱਲਣਾ ਥੋੜਾ ਇਹਨੇ ਆਵੇ।
ਹਾਂਜੀ, ਠੀਕ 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 ਹੈ, ਠੀਕ ਹੈ।
ਨਾ ਨਾ ਨਾ
ਰੱਸੀ ਪਾਉਣ ਦੀ ਲੋੜ ਆ?
ਨਾ ਨਾ ਨਾ, ਰੱਸੀ ਵਾਲੀ ਤਕਰੀਬ ਨਹੀਂ ਕੋਈ ਹੈਗੀ।
ਆ ਜਿਹੜੀ ਇਹ ਝੁੰਗੀ ਵਹਿੜ ਆ, ਝੁੰਗੀ ਵਹਿੜ ਆ ਕਿ ਗਾਂ, ਆਪਾਂ ਹੁਣ ਤੁਸੀਂ ਦੱਸ ਦਿਓ।
ਇਹ ਹੁਣ ਗੱਲ ਲੰਮੀ ਤਾਂ ਹੋਊਗੀ, ਦੋ ਮਿੰਟ ਕਰਾਂ ਗੱਲ।
ਕਰੋ ਕਰੋ ਗੱਲ ਕਰੋ ਜਿੱਦਾਂ ਮਰਜ਼ੀ।
ਇਹ ਵੀਰ ਜੀ ਮੈਂ ਲਿਆਂਦੀ ਦਰਿਆਓਂ ਪਰੋਂ ਟਾਂਡੇ ਲਾਗੋਂ ਵੱਛੀ, ਮੇਰਾ ਦੋਸਤ ਉਹਨੇ ਦਿੱਤੀ ਸੀ ਮੈਨੂੰ ਇਹ।
ਅੱਛਾ,
ਇਹ ਲਿਆਂਦੀ ਤੋਕੜ ਗੱਭਣਾ, ਇਹਦੇ ਥੱਲੇ ਉਦੋਂ ਦੁੱਧ ਸੀ ਬਾਰਾਂ ਕਿਲੋ ਤੇ ਹੈਗੀ ਸੀ ਛੇ ਮਹੀਨੇ ਗੱਭਣ।
ਠੀਕ ਆ, ਹਾਂਜੀ।
ਇਹਦੇ ਵਿੱਚ ਹੀ ਆਪਾਂ ਦੋ ਸੂਏ ਚੋਏ ਆ, ਤਿੰਨ ਹੋ ਗਏ।
ਅੱਛਾ, ਘਰ ਘਰ ਦੀ ਹੋ ਗਈ।
ਪਹਿਲਾਂ ਮੈਂ ਲਿਆਂਦੀ, ਹਾਂਜੀ, ਤੇ ਤੀਜਾ ਸੂਆ ਹੋ ਗਿਆ।
ਹਾਂਜੀ,
ਐਤਕੀ ਚੌਥੇ ਸੂਏ ਸੂਈ, ਇਹਦੇ ਲਾਗੇ ਮੈਂ ਬੱਧੀ ਵੱਛੀ, ਝੂਠ ਨਹੀਂ ਬੋਲਣਾ, ਵੱਛੀ ਦੇ ਘੁਲਦੀਆਂ ਰਹੀਆਂ।
ਠੀਕ ਹੈ, ਠੀਕ ਆ,
ਇਹਨੇ ਇੱਕ ਮਹੀਨਾ ਪਹਿਲਾਂ ਬਾਹਰ ਸੁੱਟਤਾ। ਇਹ ਮਾਰਚ ਦੀ ਨੌ ਤਰੀਕ ਨੂੰ ਇਹਨੇ ਸੂਣਾ ਸੀ, ਤੇ ਮਾਰਚ ਦੀ ਨੌ ਨੂੰ ਬਸ ਅਪ੍ਰੈਲ ਨੌ ਦੇ ਦਿਨ ਪੂਰੇ ਹੋਣੇ ਸੀ, ਮੈਂ ਅਪ੍ਰੈਲ ਸੂਣਾ ਸੀ ਤੇ ਇਹਨੇ ਮਾਰਚ ਚ ਸੁੱਟਤਾ ਬਾਅਦ ਚ।
ਹਾਂਜੀ ਹਾਂਜੀ, ਠੀਕ ਆ
ਇਹ ਵੱਛੀ ਉਹ ਮੁੜ ਕੇ ਨਾ ਸਾਡੇ ਕੋਲ ਜਿੱਦਾਂ ਵੀ ਬੱਸ ਸੁੱਟਿਆ ਹੌਲੀ ਚੜ੍ਹ ਚੜ੍ਹ ਦੁੱਧ ਚੜ੍ਹ ਗਈ, ਹੁਣ ਥੱਲੇ ਦਸ ਲੀਟਰ ਦੁੱਧ ਆ।
ਜੀ,
ਇੱਕ ਝੋਟ ਨੂੰ ਸਿੱਧਾ ਪਰਲਾ ਥਾਂ ਨਹੀਂ ਆ ਜਿਹੜਾ ਵੇਖੋ, ਇਹ ਚ ਧਾਰਾਂ ਘਟ ਗਈਆਂ ਆਪਾਂ।
ਜੀ,
ਆਹ ਵੇਖੋ, ਇਹ ਆ ਜਿਹੜਾ ਥਾਂ ਹੈ ਮਗਰਲਾ ਸਾਰਾ ਪੁੱਤ ਬਹਿਣੀ ਵਾਲਾ ਵੇਖੋ, ਇਹ ਚ ਧਾਰਾਂ ਘਟ ਗਈਆਂ, ਮਗਰਲੇ ਧਾਰਾਂ ਘਟ ਗਈਆਂ।
ਠੀਕ ਆ। ਬਹਿਣੀ ਬਹਿਣੀ ਵਾਲਾ ਮਗਰਲਾ ਥਣ, ਠੀਕ ਆ।
ਹਾਂਜੀ, ਦੁੱਧ ਦੇ ਦਸ ਲੀਟਰ ਇਸ ਟਾਈਮ ਪੱਕਾ ਪੱਕਾ ਚੰਗੀ ਚੁੰਗੀ।
ਦੁੱਧ ਕਿੰਨਾ ਇਸ ਟਾਈਮ ਤੇ ਜੀ? ਦਸ ਲੀਟਰ। ਸਿੰਗ ਝੁੰਗਾ, ਇਹਨੂੰ ਕਰਮਾਂ ਵਾਲੀ ਵੀ ਕਹਿੰਦੇ ਗਈ ਆ ਨਾ।
ਭਾਜੀ ਮੈਂ ਤਾਂ ਵੇਚਦਾ ਹੀ ਨਹੀਂ ਸੱਚ ਪੁੱਛਾਂ, ਹੁਣ ਆ ਨਾ ਕਰਕੇ ਥੋੜਾ ਜਿਹਾ ਮੈਂ ਕਿਹਾ ਚੱਲ ਯਾਰ ਕਈ ਘਰਾਂ ਦੀ ਮਜਬੂਰੀ ਵੀ ਧਾਰਾਂ ਕੱਟ ਬਾ ਤੇ ਨਾ ਥਣਾ
ਠੀਕ ਆ, ਠੀਕ। ਇੱਕ ਇੱਕ ਥਣ ਚੋਂ ਪਿਛਲੇ ਚੋਂ ਧਾਰਾਂ ਘੱਟ ਆ, ਦਸ ਲੀਟਰ ਦੁੱਧ ਤਿੰਨਾਂ ਥਣਾਂ ਚੋਂ।
ਅੱਧਾ ਹੋਊਗਾ ਜੀ।
ਅੱਧਾ ਲਓ ਚ ਚੌਂ ਡਿਆ ਵਾ, ਜਿੱਦਾਂ ਪਾਣੀ ਜਿਹਾ ਨਹੀਂ ਆਉਂਦਾ, ਡਾਕਟਰ ਨੂੰ ਖਾਇਆ ਹੁੰਦਾ ਤੁਰ ਪੂਗੀ, ਮੈਂ ਆਈ ਕੀ ਤੋਰਨੀ ਆ
ਹੂੰ। ਅੱਛਾ, ਫੇਰ ਆਪਾਂ ਥੱਲੇ ਨਹੀਂ ਮੰਨ ਕੇ ਚੱਲੀਏ।
ਠੀਕ।
ਤਿੱਲਣ ਵੀ ਜੀ ਤਿੱਲਣ। ਹਾਂ, ਉਹਦਾ ਹੁੰਦਾ ਜੇ ਪਾਈਆ ਡੇਢ ਪਾਈਆ ਹੁੰਦਾ ਵਿੱਚੋਂ
ਤਿੱਲੜ ਦੇ ਆਪਾਂ ਮੁੱਲ ਹੀ ਤਿੱਲੜ ਦਾ ਕਰਨਾ ਵਾ।
ਠੀਕ ਠੀਕ।
ਝਿੱਗ ਜੀ।
ਰੱਸੀ ਪਾਉਣ ਦੀ ਲੋੜ ਇਹਨੂੰ?
ਨਾ ਨਾ ਨਾ, ਰੱਸੀ ਵਾਲੀ ਨਹੀਂ ਹੈਗੀ ਇਹ ਤਾਂ, ਇਹ ਤਾਂ ਇਹ ਤਾਂ ਵੀਰ ਕਿਤੇ ਕੀ ਜਾਂਦੇ ਨੇ ਜੀ ਨਹੀਂ ਕਰਦਾ ਹੁਣ।
ਠੀਕ ਹੈ ਜੀ, ਤੋਰੀ ਇਹਨੂੰ ਵੀ।
ਚਲੋ ਕਈ ਮਜਬੂਰੀਆਂ ਦਾ ਤਿੰਨ ਵਿੱਚ ਦੂਰਾ ਮੈਂ ਚੌਵੀ ਚੌਵੀ ਪੰਜੀ ਪੰਜੀ ਕਿਲੋ ਦੇ ਥੱਲੇ ਦੁੱਧ ਆਇਆ, ਪਰ ਉਹ ਬੱਸ ਸੁੱਟਦਾ ਹੁਣ ਤੁਰੀ ਆਉਣ ਡਈ ਆ।
ਆਹ ਵੇਖੋ ਜੀ। ਠੀਕ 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 ਠੀਕ। ਬਾਕੀ ਹਵਾਨਾ ਚੰਗਾ ਵਾ, ਹਵਾਨਾ ਜਿੰਨਾ ਤੁਸੀਂ ਦੁੱਧ ਦੱਸਦੇ ਉਨੇ ਵਾਲਾ ਹੀ ਆ।
ਹਾਂ, ਵਾਹ ਨਰੇ ਕੋ ਤੁਰਿਆ ਨਹੀਂ ਜਾਂਦਾ ਇੱਥੇ ਕਿ ਦੇਂਦੇ ਦੀ ਦੁਨੀਆ ਕਿ ਆਖਣਾ ਦੇ ਦੇ,
ਆਹ ਵੇਖੋ ਜੀ,
ਵੈੜ ਆ ਵੱਡੀ।
ਜਿੰਨੀ ਆਖਣਾ ਦੇ ਦੇ, ਮੈਂ ਆਖਣਾ ਨਹੀਂ ਯਾਰ ਇਹ ਨਹੀਂ ਵੇਚਣੀ।
ਕੁਆਲਿਟੀ ਚੈੱਕ ਕਰੋ। ਆਹ ਵੇਖੋ ਜੀ, ਪਿਛਲਾ ਥਣ ਆ ਜਿਹੜਾ ਉਹਦੀ ਤਿੱਲੜ ਆ ਜੀ। ਇਹ ਤਿੱਲੜ ਕਾਹਦਾ ਵੀ ਤੁਸੀਂ ਮੰਨ ਕੇ ਚੱਲੋ ਉਹ ਚ ਦੁੱਧ ਨਹੀਂ ਆਉਂਦਾ। ਆਹ ਵੇਖੋ,
ਫਿਰ ਬੜੀ
ਵੱਡੀ ਆ, ਖੁੱਲੇ ਹੱਡ ਪੈਰ ਆ ਇਹਦੇ, ਹਵਾਨਾ ਵੀ ਚੰਗਾ ਸੋਹਣਾ ਵਾ, ਥਣ ਵੀ ਚੰਗੇ ਲੱਗੇ ਜਿਹੜੇ ਆ, ਬਹੁਤ ਹੀ ਕੁਆਲਿਟੀ ਵਾਲੇ।
ਇੱਕ ਲੈ ਫੈਨ ਨਾ ਬਣਾ ਲੈ।
ਸੂਈ ਨੂੰ ਭਾਜੀ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਤਾਂ ਦੇਖਿਆ ਵੀ ਮਾਰਚ ਦੇ ਮਹੀਨੇ ਬੱਸ ਸੁੱਟਿਆ ਨੌ ਨੂੰ ਇਹਨੇ, ਤਾਂ ਅਪ੍ਰੈਲ ਦੀ ਨੌ ਦਸ ਦਿਨ ਪੂਰੇ ਤੇ ਮਹੀਨਾ ਪਹਿਲਾਂ ਸੂਈ ਆ।
ਅੱਛਾ, ਠੀਕ ਆ।
ਹੁਣ ਲਾ ਲਓ ਹਿਸਾਬ ਵੀ ਦਿਨਾਂ ਤੇ ਆਪਣੇ ਆ ਕੇ ਦੁੱਧ ਚੱਲ ਇਹ ਛੱਡੀ ਨਹੀਂ ਵਹੇਗੀ, ਇਹਨੂੰ ਛੱਡ ਦੇ ਨਹੀਂ ਭਾਵੇਂ ਦਸ ਦਿਨ ਦਾ ਛੱਡ।
ਹਾਂ, ਚੋਈ ਗਏ ਤੁਸੀਂ ਕਿ?
ਇਹਨੇ ਅੱਠ ਕਿਲੋ ਦੁੱਧ ਨੌ ਤੋਂ ਭੱਜਣਾ ਨਹੀਂ, ਦਸ ਕਿਲੋ ਦਹੀਂ ਜਾਣਾ ਕੁੜੀ ਵੀ ਨੇ।
ਠੀਕ ਆ ਜੀ ਜੀ ਜੀ,
ਪਹਿਲੇ ਮਹੀਨੇ ਸੱਤ ਦਿਨ ਛੱਡੀ ਇੱਕਰੀ, ਦੁੱਧ ਵਾਲੀ ਬੜੀ, ਬਾਕੀ ਦੀ ਗਾਰ ਬਹੁਤ ਜ਼ਿਆਦੀ ਆ।
ਠੀਕ ਆ,
ਆਹ ਗਾਰ ਦੀ ਤੇ ਪੌਣੀ ਬਾਲਟੀ ਨੇ ਕਰ ਦੇਣੀ ਤੇ ਮਗਰ ਤੇ ਚਲੋ ਤੁਹਾਨੂੰ ਪਤਾ ਕੁੜੀ ਦਾ ਘੱਟ ਹੁੰਦਾ।
ਠੀਕ। ਗਾਈਆਂ ਦੀ ਉਦਾਂ ਵੀ ਪਿੱਛੇ ਪਿਛਲੇ ਥਣਾਂ ਦੁੱਧ ਘੱਟ ਹੁੰਦਾ ਵਾ।
ਇਹਦੀ ਵੈਸੇ ਗਾਰ ਪਹਿਲੇ ਦਿਨ ਤੋਂ ਜ਼ਿਆਦਾ ਹੈ, ਚਵਾਈ ਬਹੁਤ ਸੋਹਣੀ।
ਠੀਕ ਹੈ, ਠੀਕ।
ਬਾਕੀ ਕਹਿੰਦੇ ਤਾਂ
ਬਾਕੀ ਥਣ ਵੀ ਦਿਖਾ ਦਿੰਦੇ ਆ ਆਪਾਂ। ਆਹ ਵੇਖੋ ਥਣ, ਵੇ ਸਕਦੇ ਸੋਹਣੇ ਆ ਜੀ। ਠੀਕ ਆ, ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕੀ, ਇਹਦਾ ਇਹ ਤਾਂ ਕੁੜੀ ਅਜੇ ਤੱਕ ਲੋਕੀ ਕਹਿੰਦੇ ਨੇ ਮੂੰਹ ਮੰਗ, ਹੁਣ ਮੈਂ ਕੀ ਇਹਦਾ ਦੱਸਾਂ।
ਦੱਸੋ।
ਇਹਦਾ ਪੈਂਤੀ ਹਜ਼ਾਰ ਰੁਪਈਆ।
ਮਾਣ ਤਾਣ ਕਿੰਨਾ ਕਰਨਾ?
ਕਰ ਦਾਂਗੇ, ਦੋ ਹਜ਼ਾਰ ਦਾ ਕਰ ਦਾਂਗੇ ਹੁਣ।
ਹਜ਼ਾਰ ਦਾ ਹੋਰ ਕਰ ਦਿਓ।
ਕਰ ਦਾਂਗੇ ਵੀਰ ਜੀ।
ਬੱਤੀ ਹਜ਼ਾਰ ਦੀ ਠੀਕ ਆ, ਮੌਕੇ ਤੇ ਛੋੜ ਕਰ ਦੋਗੇ?
ਦੇ ਦਾਂਗੇ ਵੀਰ ਜੀ। ਕਰ ਦਾਂਗੇ ਵੀਰ ਜੀ, ਛੋੜ ਤੋਂ ਥੋੜਾ ਕੰਮ ਰਹਿਣ ਦੇਣਾ ਹੈ।
ਠੀਕ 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 ਠੀਕ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਇਹੋ ਹੀ ਆਈ ਤਾਂ ਵੀਰ ਜੀ, ਜਿੰਨੇ ਡੰਗਰ ਲੈ ਲਾ ਉਹ ਸਾਡੇ ਕੋਲ, ਨਾਲੇ ਭੈਣ ਭਰਾ ਕੋ ਬਹੂ ਰਾਤ ਗੱਪਾਂ ਛੱਪਾਂ ਮਾਰਾਂਗੇ ਤੇ ਨਾਲੇ ਆਪਣੀ ਤਸੱਲੀ ਕਰੇ ਕਰੇ।
ਹਾਂਜੀ ਜੀ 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 ਠੀਕ ਹੈ ਜੀ।
ਠੀਕ ਨੀ? ਧੋਖੇ ਬੜੇ ਹੋਣ ਡਏ ਆ, ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਜਰਾ ਕਰੂ ਸੋ ਭਰੂ, ਫਰੀਦਾ ਤੁਮ ਕੋ ਪੈ ਦਾਸ, ਠੀਕ ਨੀ?
ਜੀ ਬਿਲਕੁਲ। ਹਾਂਜੀ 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 ਹਾਂਜੀ
ਜੇ ਅਸੀਂ ਮਾੜਾ ਕਰਾਂਗੇ ਤੇ ਇਹਨਾਂ ਕਰੀ ਆਉਣਾ।
ਜੀ ਠੀਕ ਹੈ ਜੀ।
ਹਾਂ, ਬਾਕੀ ਚਲੋ
ਜਿਹਨੂੰ ਇਹ ਚੀਜ਼ ਦੀ ਸਮਝ ਆ ਉਹ ਨਹੀਂ ਕਰਦਾ ਜੀ, ਬਾਕੀ ਜਿਹਨੇ ਕਰਨਾ ਉਹ ਸੋਚ ਕੇ ਨਹੀਂ ਕਰਦਾ, ਉਹਦੇ ਕੋਲ ਹੋ ਜਾਂਦਾ ਵਾ।
ਬਸ ਜੀ ਬਸ, ਉਹਨਾਂ ਦੀ ਆਦਤ ਹੀ ਬਣੀ ਆ, ਉਹਨਾਂ ਦਾ ਕੰਮ ਹੀ ਉਹ ਕਰਨਾ।
ਬਿਲਕੁਲ ਬਿਲਕੁਲ ਜੀ। ਜਿਹਨੇ ਗਲਤ ਕੰਮ ਕਰਨਾ ਉਹਨੇ ਮੰਨਣਾ ਥੋੜੀ ਆ, ਦੂਜੇ ਨੂੰ ਗਲਤ ਕਹੀ ਜਾਣਾ ਵੀ ਤੇਰੀ ਗਲਤੀ ਹੈ ਭਾਈ।
ਔਰ ਵੀਰ ਜੀ ਬਿਲਕੁਲ ਜੀ।
ਠੀਕ ਹੈ ਜੀ। ਆਹੀ ਭਾਜੀ ਉਹਨਾਂ ਨੇ ਚਾਰ ਵਹਿੜਾਂ ਸੇਲ ਕਰਨੀਆਂ, ਵਿੱਚ ਦੋ ਗਾਈਆਂ ਦੋ ਵਹਿੜਾਂ ਲਾ ਲਓ, ਆਦਤ ਪਈ ਆ ਵਹਿੜਾਂ ਕਹਿਣ ਦੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ। ਸੂਈਆਂ ਸਵਾਈਆਂ ਹੈਗੀਆਂ, ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਇਓ ਜੀ, ਤਾਂ ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।